ਪੀਸੀ ਦੇ ਵਿੱਚ ਅਸੀਂ ਇੱਕ ਮਹੱਤਵਪੂਰਨ ਵਿਸ਼ੇ ਦੇ ਉੱਤੇ ਗੱਲ ਕਰਨੀ ਹੈ ਤੇ ਮੇਰੇ ਨਾਲ ਇਸ ਪੀਸੀ ਦੇ ਵਿੱਚ ਸਾਡੇ ਬੁਲਾਰੇ ਪ੍ਰਣਵ ਧਵਨ ਜੀ ਨੇ, ਉਹ ਵੀ ਹਾਜ਼ਰ ਨੇ। ਕੱਲ ਜਿੱਦਾਂ ਤੁਸੀਂ ਸਾਰਿਆਂ ਨੇ ਦੇਖਿਆ, ਇੰਡੋਰਸ ਕੀਤਾ, ਪੂਰੇ ਪੰਜਾਬ ਨੇ ਇੰਡੋਰਸ ਕੀਤਾ ਕਿ ਵਿਧਾਨ ਸਭਾ ਦੇ ਵਿੱਚ ਬੜਾ ਇਤਿਹਾਸਕ ਦਿਨ ਸੀ। ਇਤਿਹਾਸਕ ਇਸ ਕਰਕੇ ਸੀ ਕਿਉਂਕਿ ਪੰਜਾਬ ਦੇ ਹੱਕ ਦੇ ਵਿੱਚ ਵੱਡਾ ਫੈਸਲਾ ਕੱਲ ਜਿਹੜਾ ਹੈ ਮਾਨ ਸਾਹਿਬ ਦੀ ਸਰਕਾਰ ਨੇ ਜਿਹੜਾ ਲਿਆ, ਉਹ ਸੀ ਜਿਹੜਾ ਖੇਤੀ ਮੰਡੀਕਰਨ ਦਾ ਖਰੜਾ, ਉਸ ਨੂੰ ਰੱਦ ਕਰਨਾ। ਕਿਉਂਕਿ ਅਸੀਂ ਇਹ ਸਮਝਦੇ ਹਾਂ ਕਿ ਜਿਹੜਾ ਖੇਤੀ ਦਾ ਮੰਡੀਕਰਨ ਖਰੜਾ ਸੀ ਉਹ ਪੰਜਾਬ ਦੀ ਆਰਥਿਕ ਤਬਾਹੀ ਹੈ। ਉਹਦੇ ਨਾਲ ਨਾ ਕੇਵਲ ਕਿਸਾਨ ਪ੍ਰਭਾਵਿਤ ਹੁੰਦਾ, ਉਹਦੀ ਫਸਲ MSP ਤੇ ਨਹੀਂ ਵਿਕਣੀ ਸੀ, ਦੂਸਰੇ ਬੰਨੇ ਉਹਦੇ ਨਾਲ ਮਜ਼ਦੂਰ ਵੀ ਪ੍ਰਭਾਵਿਤ ਹੁੰਦਾ ਸੀ ਔਰ ਉਸ ਦੇ ਨਾਲ ਆੜ੍ਹਤੀਆ ਵੀ ਪ੍ਰਭਾਵਿਤ ਹੁੰਦਾ ਸੀ ਔਰ ਉਸ ਦੇ ਨਾਲ ਸਾਡਾ ਜਿਹੜਾ ਪੇਂਡੂ ਅਰਥਚਾਰਾ ਆ ਉਹ ਵੀ ਪ੍ਰਭਾਵਿਤ ਹੁੰਦਾ, ਕਿਉਂਕਿ RDF ਜਿਹੜਾ ਹੈਗਾ ਹੌਲੀ ਹੌਲੀ ਇਸ ਚੋਂ ਖਤਮ ਹੋ ਜਾਣਾ ਸੀ। ਇਹੀ ਕਾਰਨ ਹੈ ਕਿ ਜਦੋਂ ਇਹ ਖਰੜਾ ਪੰਜਾਬ ਸਰਕਾਰ ਕੋਲੇ ਪੁੱਜਿਆ ਸੀ, ਉਦੋਂ ਵੀ ਅਸੀਂ ਸਾਰੀਆਂ ਸੰਬੰਧਿਤ ਧਿਰਾਂ ਨੂੰ ਬੁਲਾ ਕੇ ਉਹਨਾਂ ਦਾ ਫੀਡਬੈਕ ਲੈ ਕੇ ਇਸ ਖਰੜੇ ਦੇ ਉੱਤੇ ਰਾਏ ਬਣਾਈ ਔਰ ਸਾਰਿਆਂ ਦੀ ਰਾਏ ਇਹੀ ਸੀ ਕਿ ਇਹ ਜਿਹੜਾ ਖਰੜਾ ਪੰਜਾਬ ਦੇ ਪੱਖ ਦੇ ਵਿੱਚ ਨਹੀਂ ਹੈਗਾ। ਅਸੀਂ ਇਸ ਕਰਕੇ ਉਸ ਵਕਤ ਇਸ ਖਰੜੇ ਨੂੰ ਜਿਹੜਾ ਹੈਗਾ ਰੱਦ ਕੀਤਾ ਸੀ। ਔਰ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਹਮੇਸ਼ਾ ਹੀ ਜਿਹੜੇ ਹੈਗੇ ਹੱਕੀ ਸੰਘਰਸ਼ ਦੇ ਵਿੱਚ ਸਾਥ ਦਿੱਤਾ, ਚਾਹੇ ਉਹ ਕਿਸਾਨਾਂ ਦਾ ਹੋਵੇ ਚਾਹੇ ਕੋਈ ਹੋਰ ਹੋਵੇ। ਔਰ ਆਮ ਆਦਮੀ ਪਾਰਟੀ ਪਹਿਲੇ ਦਿਨ ਤੋਂ ਕਿਸਾਨਾਂ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਜਿਹੜੀ ਆ ਉਹ ਖੜੀ ਹੈ ਤੇ ਉਹਨਾਂ ਦੀਆਂ ਹੱਕੀ ਮੰਗਾਂ ਦਾ ਅਸੀਂ ਸਮਰਥਨ ਕਰਦੇ ਹਾਂ। ਪਰ ਜਿਹੜੇ ਮੁੱਦੇ ਤੇ ਗੱਲਬਾਤ ਕਰਨ ਲਈ ਤੁਹਾਨੂੰ ਅੱਜ ਬੁਲਾਇਆ, ਜਿਹੜਾ ਮੁੱਦਾ ਅਸੀਂ ਅੱਜ ਉਜਾਗਰ ਕਰਨਾ ਚਾਹੁੰਦੇ ਹਾਂ, ਜਿਹੜਾ ਮੁੱਦਾ ਅਸੀਂ ਪੰਜਾਬ ਦੇ ਲੋਕਾਂ ਨੂੰ ਦੱਸਣਾ ਚਾਹੁੰਦੇ ਹਾਂ, ਉਹ ਮੁੱਦਾ ਇਹ ਹੈਗਾ ਕਿ ਬੀਜੇਪੀ ਜਿਹੜੀ ਸਿਆਸੀ ਚਾਲਾਂ ਜਿਹੜੀਆਂ ਨੇ ਉਹਨੂੰ ਸਮਝਣ ਦੀ ਜ਼ਰੂਰਤ ਆ। ਜਿਹੜੀ ਬੀਜੇਪੀ ਹੈ ਉਹ ਪੰਜਾਬ ਨੂੰ ਆਰਥਿਕ ਤੌਰ ਤੇ ਤਬਾਹ ਕਰਨਾ ਚਾਹੁੰਦੀ ਹੈ। ਉਹ ਕੇਵਲ ਪੰਜਾਬ ਦੇ ਕਿਸਾਨ ਨੂੰ ਹੀ ਤਬਾਹ ਨਹੀਂ ਕਰਨਾ ਚਾਹੁੰਦੀ, ਉਹ ਕੇਵਲ ਮਜ਼ਦੂਰਾਂ ਦਾ ਜਿਹੜੀ ਹੈ ਨੌਕਰੀ ਖੋਹਣਾ ਨਹੀਂ ਚਾਹੁੰਦੀ, ਉਹ ਕੇਵਲ ਜਿਹੜਾ ਹੈਗਾ ਆੜ੍ਹਤੀਆਂ ਦੀ ਨੌਕਰੀ ਖੋਹਣਾ ਨਹੀਂ ਚਾਹੁੰਦੀ। ਉਹ ਬੀਜੇਪੀ ਚਾਹੁੰਦੀ ਹੈ ਕਿ ਪੰਜਾਬ ਜਿਹੜਾ ਹਮੇਸ਼ਾ ਉਹਨਾਂ ਦੀਆਂ ਜਿਹੜੀਆਂ ਬੁਰਜੁਆਜੀ ਨੀਤੀਆਂ ਦਾ ਜਾਂ ਉਹਨਾਂ ਦੀਆਂ ਜਾਣੀ ਕਿ ਆਟੋਨੋਮਿਕ ਨੀਤੀਆਂ ਦਾ ਵਿਰੋਧ ਕਰਦਾ, ਉਸ ਨੂੰ ਕਿਸ ਤਰੀਕੇ ਨਾਲ ਜਿਹੜਾ ਲਤਾੜਿਆ ਜਾਵੇ। ਇਸ ਕਰਕੇ ਜਿਹੜੀ ਬੀਜੇਪੀ ਦੀ ਸਰਕਾਰ ਹੈ ਉਹ ਪੰਜਾਬ ਦੀ ਇੰਡਸਟਰੀ ਨੂੰ ਵੀ ਤਬਾਹ ਕਰਨਾ ਚਾਹੁੰਦੀ ਹੈ। ਉਸ ਸੰਬੰਧ ਦੇ ਵਿੱਚ ਕੱਲ ਇੰਡਸਟਰੀ ਦੇ ਕੁਝ ਨੁਮਾਇੰਦੇ ਮੁੱਖ ਮੰਤਰੀ ਸਾਹਿਬ ਨੂੰ ਮਿਲੇ ਸੀ। ਅਸੀਂ ਦੇਖਿਆ ਪਿਛਲੇ 1 ਸਾਲ ਤੋਂ ਲਗਾਤਾਰ ਜਿਹੜਾ ਕਿਸਾਨ ਹੈ ਉਹ ਬਾਰਡਰਾਂ ਦੇ ਉੱਤੇ ਬੈਠਾ ਹੋਇਆ।
ਔਰ ਲਗਾਤਾਰ ਸੰਘਰਸ਼ ਕਰ ਰਿਹਾ ਹੈ। ਬੀਜੇਪੀ ਉਸ ਦੀ ਗੱਲ ਨਹੀਂ ਸੁਣ ਰਹੀ, ਬੀਜੇਪੀ ਦੇ ਕੰਨਾਂ ਦੇ ਉੱਤੇ ਉਸ ਦੀ ਜਿਹੜੀ ਹੈ ਆਵਾਜ਼ ਨਹੀਂ ਪਹੁੰਚ ਰਹੀ ਔਰ ਬੀਜੇਪੀ ਚਾਹੁੰਦੀ ਹੈ ਕਿ ਪੰਜਾਬੀ ਹੀ ਪੰਜਾਬੀਆਂ ਦੇ ਖਿਲਾਫ ਜਿਹੜਾ ਉਹ ਖੜਾ ਹੋ ਜਾਏ। ਹੱਲ ਕੋਈ ਨਿਕਲ ਨਹੀਂ ਰਿਹਾ ਔਰ ਇਸ ਯਾਨੀ ਕਿ ਧਰਨੇ ਕਰਕੇ, ਇਸ ਪ੍ਰਦਰਸ਼ਨ ਕਰਕੇ ਜਿਹੜਾ ਹੈਗਾ ਬੀਜੇਪੀ ਉਹ ਪੰਜਾਬ ਨੂੰ ਜਿਹੜਾ ਹੈਗਾ ਖਰਾਬ ਕਰ ਰਹੀ ਹੈ, ਪਰੇਸ਼ਾਨ ਕਰ ਰਹੀ ਹੈ, ਕਿਉਂਕਿ ਜਿਹੜੇ ਸਾਡੀ ਇੰਡਸਟਰੀ ਹੈ, ਇੰਡਸਟਰੀ ਨੇ ਬਹੁਤ ਸਾਰੇ ਲੋਕਾਂ ਨੂੰ ਰੁਜ਼ਗਾਰ ਦਿੱਤਾ ਹੋਇਆ ਹੈ, ਇੰਡਸਟਰੀ ਵੀ ਬਹੁਤ ਸਾਰਾ ਟੈਕਸ ਦਿੰਦੀ ਹੈ ਜਿਸ ਦੇ ਨਾਲ ਪੰਜਾਬ ਚੱਲਦਾ ਆ। ਸਾਡੇ ਇੰਡਸਟਰੀਲਿਸਟ ਜਿਹੜੇ ਹੈ ਉਹਨਾਂ ਦਾ ਬਿਜ਼ਨਸ ਜਿਹੜਾ ਉਹ ਪ੍ਰਭਾਵਿਤ ਹੋ ਰਿਹਾ, ਉਹਨਾਂ ਨੂੰ ਦੂਰੋਂ ਆਰਡਰ ਨਹੀਂ ਮਿਲ ਰਹੇ ਉਹ, ਕਿਉਂਕਿ ਜਿੰਨੇ ਬੰਦੇ ਨੇ ਆਰਡਰ ਦੇਣੇ ਉਹ ਸੋਚਦਾ ਕਿ ਤੁਹਾਡਾ ਟਾਈਮ ਜਿਹੜਾ ਸਮਾਨ ਹੈ ਉਹ ਸਾਡੇ ਕੋਲੇ ਟਾਈਮ ਤੇ ਨਹੀਂ ਪੁੱਜੇਗਾ, ਇਸ ਕਰਕੇ ਇੰਡਸਟਰੀ ਤਬਾਹ ਹੋ ਰਹੀ ਹੈ। ਔਰ ਸਾਡੀ ਇਹ ਸਮਝ ਹੈਗੀ ਹੈ ਕਿ ਜੇਕਰ ਇੰਡਸਟਰੀ ਨਾ ਬਚੀ, ਨੈਚੁਰਲੀ ਪੰਜਾਬ ਵੀ ਨਹੀਂ ਬਚਦਾ ਔਰ ਇਸ ਇੰਡਸਟਰੀ ਦੇ ਵਿੱਚ ਜਿਹੜੇ ਕੰਮ ਕਰਨ ਵਾਲੇ ਲੋਕ ਨੇ ਉਹ ਸਾਡੇ ਧੀਆਂ ਪੁੱਤਰ ਹੈਗੇ ਆ। ਸੋ ਅਸੀਂ ਜਿਹੜਾ ਸਭ ਤੋਂ ਪਹਿਲਾਂ ਤਾਂ ਹਰਿਆਣਾ ਦੀ ਜਿਹੜੀ ਬੀਜੇਪੀ ਸਰਕਾਰ ਹੈ ਉਸ ਨੂੰ ਅਪੀਲ ਕਰਦੇ ਹਾਂ ਕਿ ਐਦਾਂ ਦੀ ਬੈਰੀਕੇਡਿੰਗ ਤਾਂ ਇੰਟਰਨੈਸ਼ਨਲ ਬਾਰਡਰਾਂ ਤੇ ਵੀ ਨਹੀਂ ਹੋਣੀ ਜਿਸ ਤਰੀਕੇ ਦੀ ਬੈਰੀਕੇਡਿੰਗ ਤੁਸੀਂ ਜਿਹੜੀ ਹੈ ਉਹ ਪੰਜਾਬ ਦੇ ਬਾਰਡਰਾਂ ਦੇ ਉੱਤੇ ਕੀਤੀ ਹੋਈ ਹੈ, ਕਿਸਾਨਾਂ ਨੂੰ ਰੋਕਣ ਵਾਸਤੇ ਕੀਤੀ ਹੋਈ ਹੈ। ਔਰ ਕਿਸਾਨ ਸਾਡੇ ਆਪਣੇ ਨੇ, ਉਹਨਾਂ ਨੂੰ ਦਿੱਲੀ ਜਾਣ ਦੇਣਾ ਚਾਹੀਦਾ ਹੈਗਾ। ਔਰ ਇਸ ਬੈਰੀਕੇਡਿੰਗ ਦੇ ਕਾਰਨ ਜਿਹੜਾ ਹੈਗਾ ਲੋਕਾਂ ਦਾ ਬਿਜ਼ਨਸ, ਆਮ ਲੋਕ ਉਸ ਤੋਂ ਪ੍ਰਭਾਵਿਤ ਹੁੰਦੇ ਹੈਗੇ ਆ। ਸੋ ਅਸੀਂ ਉਹਨਾਂ ਨੂੰ ਅਪੀਲ ਕਰਦੇ ਹਾਂ ਹਰਿਆਣਾ ਦੀ ਸਰਕਾਰ ਨੂੰ ਕਿ ਉਹ ਬੈਰੀਕੇਡਿੰਗ ਨੂੰ ਜਿਹੜੀ ਤੁਰੰਤ ਜਿਹੜੀ ਹੈ ਉਹ ਰੋਕੀ ਜਾਵੇ, ਹਟਾਈ ਜਾਵੇ। ਔਰ ਦੂਸਰੀ ਵੱਡੀ ਗੱਲ ਜਿਹੜੀ ਹੈ, ਅਸੀਂ ਕਿਸਾਨ ਜਥੇਬੰਦੀਆਂ ਨੂੰ, ਪੂਰੇ ਪੰਜਾਬੀਆਂ ਨੂੰ, ਹਰ ਰਾਜਨੀਤਿਕ ਜਥੇਬੰਦੀ ਨੂੰ ਇੱਕ ਅਪੀਲ ਕਰਨਾ ਚਾਹੁੰਦੇ ਹਾਂ ਤੁਹਾਡੀ ਇਸ ਪ੍ਰੈਸ ਕਾਨਫਰੰਸ ਦੇ ਮਾਰਫਤ ਕਿ ਸਾਨੂੰ ਇਸ ਕਿਉਂ ਇੱਕ ਸਾਲ ਹੋ ਗਿਆ ਉੱਥੇ ਬੈਠਿਆ ਹੋਇਆ, ਬੀਜੇਪੀ ਸਾਡੀ ਗੱਲ ਸੁਣ ਨਹੀਂ ਰਹੀ ਹੈ ਤੇ ਸਾਨੂੰ ਜਿਹੜੀ ਇਕੱਠੇ ਹੋ ਕੇ ਇਸ ਅੰਦੋਲਨ ਦੀ ਰੂਪਰੇਖਾ ਇਸ ਤਰੀਕੇ ਨਾਲ ਤੈਅ ਕਰਨੀ ਚਾਹੀਦੀ ਹੈ ਜਿੱਥੇ ਸਾਡਾ ਸੰਘਰਸ਼ ਹੈਗਾ, ਆਮ ਆਦਮੀ ਪਾਰਟੀ ਹਮੇਸ਼ਾ ਕਿਸਾਨਾਂ ਦੇ ਨਾਲ ਹੈ, ਜਿੱਥੇ ਸਾਡਾ ਇਹ ਸੰਘਰਸ਼ ਹੋਰ ਤਿੱਖਾ ਹੋਵੇ, ਤੁਹਾਡੀਆਂ ਮੰਗਾਂ ਜਾਇਜ਼ ਨੇ, ਉੱਥੇ ਹੀ ਜਿਹੜਾ ਹੈਗਾ ਇਸ ਸੰਘਰਸ਼ ਦੇ ਕਾਰਨ ਜਿਹੜਾ ਹੈਗਾ ਪ੍ਰਭਾਵਿਤ ਬੀਜੇਪੀ ਹੋਵੇ ਜਾਂ ਜਿਨ੍ਹਾਂ ਨੇ ਸਾਡੇ ਨਾਲ ਧੱਕਾ ਕੀਤਾ ਉਹ ਹੋਣ, ਇਹਦੇ ਨਾਲ ਪ੍ਰਭਾਵਿਤ ਸਾਡਾ ਪੰਜਾਬ ਨਾ ਹੋਵੇ। ਕਿਉਂਕਿ ਜੇ ਪੰਜਾਬ ਨਾ ਬਚਿਆ, ਪੰਜਾਬ ਦਾ ਵਪਾਰ ਨਾ ਬਚਿਆ, ਪੰਜਾਬ ਦਾ ਇੰਡਸਟਰੀ ਨਾ ਬਚੀ, ਤੇ ਫਿਰ ਪੰਜਾਬ ਦੀ ਨਾ ਕਿਸਾਨੀ ਰਹਿਣੀ ਹੈ, ਨਾ ਮਜ਼ਦੂਰੀ ਰਹਿਣੀ ਹੈ, ਸਾਡੇ ਬਹੁਤ ਸਾਰੇ ਲੋਕ ਜਿਹੜੇ ਆ ਉਹ ਬੇਰੁਜ਼ਗਾਰ ਹੋ ਜਾਣਗੇ। ਸੋ ਮੈਂ ਇਸ ਯਾਨੀ ਕਿ ਪ੍ਰੈਸ ਕਾਨਫਰੰਸ ਦੇ ਮਾਰਫਤ ਇਹ ਲੱਖ ਲੱਖ ਜਿਹੜੀ ਗੱਲ ਆ ਉਹ ਲੋਕਾਂ ਦੇ ਸਾਹਮਣੇ ਜਿਹੜਾ ਉਹ ਰੱਖਣਾ ਚਾਹੁੰਦਾ ਹੈਗਾ ਕਿ ਸਾਰੇ ਇੰਡਸਟਰੀਲਿਸਟਾਂ ਨੂੰ, ਕਿਸਾਨਾਂ ਨੂੰ ਤੇ ਵਪਾਰੀਆਂ ਨੂੰ, ਪੰਜਾਬੀਆਂ ਨੂੰ ਤੇ ਹਰ ਰਾਜਨੀਤਿਕ ਧਿਰ ਨੂੰ, ਕਿਉਂਕਿ ਬੀਜੇਪੀ ਤੋਂ ਤਾਂ ਕੋਈ ਉਮੀਦ ਕੀਤੀ ਜਾ ਨਹੀਂ ਸਕਦੀ ਹੈ, ਬੀਜੇਪੀ ਤਾਂ ਪੰਜਾਬ ਨੂੰ ਤਬਾਹ ਕਰਨਾ ਹੀ ਚਾਹੁੰਦੀ ਹੈ, ਸਾਰਿਆਂ ਨੂੰ ਮਿਲ ਕੇ ਇਸ ਅੰਦੋਲਨ ਦੀ ਰੂਪ ਰੇਖਾ ਹੋਰ ਤਰੀਕੇ ਨਾਲ ਤਿਆਰ ਕਰਨੀ ਚਾਹੀਦੀ ਹੈ ਤਾਂ ਕਿ ਅਸੀਂ ਕੇਂਦਰ ਸਰਕਾਰ ਨੂੰ ਪ੍ਰੈਸ਼ਰ ਕਰ ਸਕੀਏ, ਉਹਨਾਂ ਦੀ ਜਾਇਜ਼ ਮੰਗਾਂ ਮੰਨੀਆਂ ਜਾ ਸਕਣ ਔਰ ਸਾਡੀ ਇੰਡਸਟਰੀ ਵੀ ਪ੍ਰਭਾਵਿਤ ਨਾ ਹੋਵੇ।
ਕੋਈ ਸਵਾਲ?
ਇਹ ਤੁਸੀਂ ਜਿਹੜੀ ਕਿਸਾਨਾਂ ਨੂੰ ਅਪੀਲ ਕੀਤੀ ਹੈ, ਕਿਸ ਤਰੀਕੇ ਨਾਲ, ਮਤਲਬ ਉਹ ਰਸਤਾ ਖੋਲ੍ਹਣਗੇ ਜਾਂ ਕਿਵੇਂ ਕਰਨਗੇ, ਕੀ ਕਰਨਗੇ?
ਨਹੀਂ, ਦੇਖੋ, ਪਤਾ ਕੀ ਹੈਗਾ ਵੀ ਉਸ ਅੰਦੋਲਨ ਦੇ ਵਿੱਚ ਸਾਨੂੰ 1 ਸਾਲ ਹੋ ਗਿਆ, ਠੀਕ ਹੈ ਨਾ? ਉਸ ਤੋਂ ਪਹਿਲਾਂ ਉਹ ਕਿਹੜੀਆਂ ਮੰਗਾਂ ਕਿਹੜੀਆਂ ਨੇ, ਸਭ ਤੋਂ ਪਹਿਲਾਂ ਦੇਖਣ ਦੀ ਗੱਲ ਹੈ। ਇਹ ਮੰਗਾਂ ਉਹੀ ਨੇ ਜਿਹੜੀਆਂ ਕੇਂਦਰ ਸਰਕਾਰ ਨਾਲ ਸੰਬੰਧਿਤ ਨੇ ਔਰ ਜਿਹੜੀਆਂ 750 ਕਿਸਾਨਾਂ ਦੀ ਸ਼ਹਾਦਤ ਤੋਂ ਬਾਅਦ ਮੋਦੀ ਸਾਹਿਬ ਨੇ ਮੰਨੀਆਂ ਸੀ, ਪਰ ਉਹ ਲਾਗੂ ਨਹੀਂ ਕਰ ਰਹੇ। ਉਹਨਾਂ ਨੂੰ ਚਾਹੇ ਉਹ MSP ਦੀ ਕਾਨੂੰਨੀ ਗਰੰਟੀ ਹੋਵੇ, ਕਰਜ਼ਾ ਮਾਫੀ ਦੀ ਗੱਲ ਹੋਵੇ, ਸਵਾਮੀਨਾਥਨ ਦੀ ਰਿਪੋਰਟ ਦੀ ਗੱਲ ਹੋਵੇ, ਉਹਨਾਂ ਨੂੰ ਲਾਗੂ ਕਰਾਉਣ ਵਾਸਤੇ ਹੀ ਤਾਂ ਅਸੀਂ ਇਹ ਬਾਰਡਰ ਦੇ ਉੱਤੇ ਬੈਠੇ ਹੋਏ ਹਾਂ। ਕਿਸੇ ਨੂੰ ਸ਼ੌਂਕ ਤੇ ਹੈ ਨਹੀਂ ਬਾਰਡਰ ਦੇ ਉੱਤੇ ਬੈਠਣ ਦਾ, ਪਰ ਜੇਕਰ ਸਾਡੀ ਯਾਨੀ ਕਿ ਇੱਕ ਸਟ੍ਰੈਟਜੀ ਦੇ ਤਹਿਤ ਜਿਹੜੀ ਕਿ ਕੇਂਦਰ ਸਰਕਾਰ ਜਿਹੜੀ ਸਾਡੇ ਨਾਲ ਗੱਲਬਾਤ ਨਹੀਂ ਕਰ ਰਹੀ ਜਾਂ ਉਸ ਮਸਲੇ ਦਾ ਹੱਲ ਨਹੀਂ ਕਰ ਰਹੀ, ਤਾਂ ਬੈਠ ਕੇ ਨੈਚੁਰਲੀ ਮੁੜ ਵਿਚਾਰ ਕਰਨਾ ਚਾਹੀਦਾ ਤਾਂ ਕਿ ਸਾਡਾ ਸੰਘਰਸ਼ ਵੀ ਤਿੱਖਾ ਰਹੇ, ਸੰਘਰਸ਼ ਵੀ ਅਸੀਂ ਚਾਲੂ ਰੱਖੀਏ ਔਰ ਪੰਜਾਬ ਦੀ ਜਿਹੜੀ ਇੰਡਸਟਰੀ ਹੈ ਜਾਂ ਪੰਜਾਬ ਦਾ ਵਪਾਰ ਹੈ, ਉਹ ਵੀ ਪ੍ਰਭਾਵਿਤ ਨਾ ਹੋਵੇ।
ਇਹ ਕਿਸਾਨ ਇਹ ਵੀ ਕਹਿ ਰਹੇ, ਕਹਿੰਦੇ ਕਿ ਉਸ ਪਾਸੇ ਸਾਰੀਆਂ ਸੜਕਾਂ ਟੁੱਟ ਗਈਆਂ ਨੇ, ਉਹ ਸੜਕਾਂ ਪੰਜਾਬ ਸਰਕਾਰ ਬਣਾਏ, ਕਿਉਂਕਿ ਉਹ ਸੜਕਾਂ ਸਾਰੀਆਂ ਉੱਧਰਲੀਆਂ ਖਰਾਬ ਹੋ ਗਈਆਂ ਆਸੇ ਆਲੇ ਦੁਆਲੇ ਪਿੰਡਾਂ ਦੀਆਂ।
ਹਾਂ, ਬਿਲਕੁਲ ਉਹਨਾਂ ਦੀ ਗੱਲ ਜਾਇਜ਼ ਹੈਗੀ ਹੈ ਜੀ। ਹੁਣ ਤੁਸੀਂ ਦੇਖੋ, ਉੱਥੇ ਹਰਿਆਣਾ ਸਰਕਾਰ ਨੇ ਬੈਰੀਕੇਡਿੰਗ ਕੀਤੀ ਹੋਈ ਹੈ ਜਿਹੜਾ ਨੈਸ਼ਨਲ ਹਾਈਵੇ ਤੇ। ਉਹ ਹੁਣ ਨੈਚੁਰਲੀ ਜੇ ਅਸੀਂ ਦੇਖੀਏ ਇੱਧਰ ਯਾਨੀ ਕਿ ਡੇਰਾ ਬੱਸੀ ਵਿੱਚ ਦੀ ਜਿਹੜੀਆਂ ਸਾਰੀਆਂ ਦੂਸਰੇ ਰੂਟ ਤੋਂ ਜਿਹੜੀਆਂ ਜਾਂਦੀਆਂ ਹੈਗੀਆਂ, ਇੰਨਾ ਹੈਵੀ ਟ੍ਰੈਫਿਕ ਜਾਂਦਾ ਹੈਗਾ, ਜਿੱਥੇ ਲੋਕਾਂ ਦਾ ਟਾਈਮ ਜ਼ਿਆਦਾ ਲੱਗਦਾ, ਉੱਥੇ ਨੈਚੁਰਲੀ ਸੜਕਾਂ ਵੀ ਖਰਾਬ ਹੋਈਆਂ, ਮੁਰੰਮਤ ਉਹਦੀ ਕਰਾਉਣੀ ਬਣਦੀ ਹੈ। ਬਿਲਕੁਲ ਪੰਜਾਬ ਸਰਕਾਰ ਨੇ ਤੇ ਜੋ ਕਰਨਾ ਉਹ ਕਰੇਗੀ, ਪਰ ਮੇਰਾ ਤਾਂ ਸਵਾਲ ਬਾਰ-ਬਾਰ ਕੇਂਦਰ ਸਰਕਾਰ ਨੂੰ ਹੈ ਔਰ ਅਪੀਲ ਪੰਜਾਬੀਆਂ ਨੂੰ ਹੈਗੀ ਹੈ। ਸਾਰਾ ਪੰਜਾਬ ਇੱਕ ਹੈ, ਕਿਸਾਨਾਂ ਦੀ ਪਿੱਠ ਦੇ ਉੱਤੇ ਹੈ, ਕਿਸਾਨਾਂ ਦੇ ਨਾਲ ਹੈ, ਮੰਗਾਂ ਉਹਨਾਂ ਦੀਆਂ ਜਾਇਜ਼ ਨੇ, ਪਰ ਸਾਨੂੰ ਇਸ ਦੇ ਉੱਤੇ ਬੈਠ ਕੇ ਮੁੜ ਵਿਚਾਰ ਕਰਨਾ ਪਏਗਾ ਕਿ ਕਿਸ ਤਰੀਕੇ ਨਾਲ ਮੋਦੀ ਸਾਹਿਬ ਨੂੰ ਜਿਸ ਤਰ੍ਹਾਂ ਉਦੋਂ ਅਸੀਂ ਝੁਕਾਇਆ ਸੀ, ਉਦੋਂ ਵੀ ਸਾਰੇ ਪੰਜਾਬੀ ਇਕੱਠੇ ਸੀ, ਉਦੋਂ ਪੂਰਾ ਹਿੰਦੁਸਤਾਨ ਇਕੱਠਾ ਸੀ, ਠੀਕ ਹੈ ਨਾ, ਵੀ ਸਾਡਾ ਬਿਜ਼ਨਸ ਵੀ ਪ੍ਰਭਾਵਿਤ ਨਾ ਹੋਵੇ, ਵਪਾਰ ਵੀ ਪ੍ਰਭਾਵਿਤ ਨਾ ਹੋਵੇ ਔਰ ਕੇਂਦਰ ਸਰਕਾਰ ਨੂੰ ਵੀ ਅਸੀਂ ਜਿਹੜਾ ਪ੍ਰੈਸ਼ਰ ਦੇ ਸਕੀਏ।
ਡਾਕਟਰ ਸਾਹਿਬ, ਜਿਹੜੇ ਕੱਲ ਇੰਡਸਟਰੀਲਿਸਟ ਆਏ ਸੀ, ਉਹ ਕਹਿੰਦੇ ਪੂਰੇ ਪੰਜਾਬ ਦੇ ਵਿੱਚ ਅਗਰ ਕੱਲੇ ਜਲੰਧਰ ਦੀ ਗੱਲ ਕਰੀਏ 1000 ਕਰੋੜ, ਪੂਰੇ ਪੰਜਾਬ ਦੇ ਵਿੱਚ 1 ਲੱਖ ਕਰੋੜ ਦਾ ਨੁਕਸਾਨ ਹੁਣ ਤੱਕ ਹੋ ਚੁੱਕਿਆ ਹੈ ਇਸ ਅੰਦੋਲਨ ਕਰਕੇ, ਬਾਰਡਰ ਬੰਦ ਹੋਣ ਕਰਕੇ। ਕਿਆ ਤੁਹਾਡੀ ਸਰਕਾਰ ਦਾ ਕੋਈ ਡੈਲੀਗੇਸ਼ਨ ਕਿਸਾਨਾਂ ਕੋਲ ਜਾ ਰਿਹਾ ਹੈ ਗੱਲਬਾਤ ਕਰਨ ਲਈ ਕਿ ਤੁਸੀਂ ਕੋਈ ਵਿਕਲਪਿਕ ਮਾਰਗ ਜਿਹੜਾ ਹੈ ਉਹ ਸਰਕਾਰ ਦੇ ਨਾਲ ਅਗਰ ਖੋਲ੍ਹਣ ਦੀ ਕੋਸ਼ਿਸ਼ ਕਰਦੇ ਹੋ ਤੇ ਉਹਨਾਂ ਨੂੰ ਕੋਈ ਇਤਰਾਜ਼ ਨਾ ਹੋਏ, ਇਸ ਤਰ੍ਹਾਂ ਦੀ ਕੋਈ ਗੱਲ ਕਰਨ ਜਾ ਰਹੇ ਹੋ?
ਦੇਖੋ, ਕੱਲ ਵੀ ਮਾਨ ਸਾਹਿਬ ਨੇ ਇੱਕ ਗੱਲ ਯਾਨੀ ਕਿ ਫਲੋਰ ਦੇ ਵਿੱਚ ਤੇ ਆਖੀ ਸੀ, ਸਦਨ ਦੇ ਵਿੱਚ ਆਖੀ ਸੀ ਕਿ ਜਿਹੜਾ ਇਹ ਨਹੀਂ ਹੈ ਕਿ ਅਸੀਂ ਇਕੱਲਾ ਖਰੜਾ ਜਿਹੜਾ ਰੱਦ ਕੀਤਾ, ਕਿਸਾਨਾਂ ਦੀਆਂ ਮੰਗਾਂ ਤੱਕ ਅਸੀਂ ਪੂਰੀ ਯਾਨੀ ਕਿ ਸਿਰੇ ਤੱਕ ਜਾਵਾਂਗੇ, ਬਿਲਕੁਲ ਉਹਨਾਂ ਦੇ ਨਾਲ ਆ। ਔਰ ਮੈਂ ਜਿੱਦਾਂ ਤੁਸੀਂ ਜ਼ਿਕਰ ਕੀਤਾ ਕਿ 1000 ਕਰੋੜ ਦਾ, 1 ਲੱਖ ਕਰੋੜ ਦਾ, ਬਿਲਕੁਲ ਮੈਂ ਇਹੀ ਕਹਿ ਰਿਹਾ, ਇਹ ਜਿਹੜਾ ਨੁਕਸਾਨ ਹੈ ਬੀਜੇਪੀ ਇਹੀ ਚਾਹੁੰਦੀ ਹੈ, ਬੀਜੇਪੀ ਇਹੀ ਚਾਹੁੰਦੀ ਹੈ ਕਿ ਪੰਜਾਬ ਆਰਥਿਕ ਤੌਰ ਤੇ ਬਿਲਕੁਲ, ਜਦੋਂ ਅਸੀਂ ਆਰਥਿਕ ਤੌਰ ਤੇ ਕੰਗਾਲ ਹੋ ਗਏ, ਸਾਡੇ ਪੱਲੇ ਬਚੇ ਹੀ ਕੁਛ ਨਹੀਂ, ਕਿਹੜੀ ਸੰਘਰਸ਼ ਦੀ ਤਾਕਤ ਰਹਿਣੀ ਆ, ਠੀਕ ਹੈ ਨਾ? ਇਸ ਕਰਕੇ ਉਹ ਸ਼ਕਤੀ ਨੂੰ ਵੀ ਬਚਾਉਣਾ ਆ, ਰੂਪਰੇਖਾ ਦੁਬਾਰੇ ਤਿਆਰ ਕਰਨੀ ਹੈ, ਪੰਜਾਬ ਦਾ ਨੁਕਸਾਨ ਨਾ ਹੋਵੇ। ਪੰਜਾਬ ਦਾ ਨੁਕਸਾਨ ਮਤਲਬ ਸਪੋਜ਼ ਕਰੋ ਜੇ ਇੰਡਸਟਰੀ ਬੰਦ ਹੋ ਗਈ, ਉਸ ਇੰਡਸਟਰੀ ਦੇ ਵਿੱਚ ਕੌਣ ਕੰਮ ਕਰਦਾ? ਸਾਡੇ ਪੰਜਾਬੀ ਲੋਕ ਹੀ ਤਾਂ ਕੰਮ ਕਰਦੇ ਆ, ਤੇ ਸਾਡੇ ਪੰਜਾਬੀ ਨੌਜਵਾਨ ਜਦੋਂ ਬੇਰੁਜ਼ਗਾਰ ਹੋ ਜਾਣਗੇ, ਅਸੀਂ ਕਿੱਥੇ ਜਾਵਾਂਗੇ? ਜੇ ਹੁਣ ਇਹ ਮਾਰਕੀਟਿੰਗ ਵਾਲਾ ਖਰੜਾ ਲਾਗੂ ਹੋ ਜਾਂਦਾ, ਜਿਹੜੇ ਇਹਨੇ ਕਿੰਨੇ ਕਿੰਨੇ ਲੱਖ ਟਨ ਦੇ ਜਿਹੜੇ ਉਹ ਸੈਲੋ ਬੰਨੇ ਆ, ਠੀਕ ਹੈ ਕਿ ਉਹਨਾਂ ਦੇ ਪੱਲੇ ਪਾ ਦਿੰਦੇ ਤੇ ਸਾਡੇ ਮਜ਼ਦੂਰ ਹੀ ਵਿਹਲੇ ਹੋ ਜਾਣੇ ਸੀ। ਸਾਡੇ ਆੜ੍ਹਤੀ ਉਹ ਵਪਾਰੀ ਨਹੀਂ ਹੈ, ਉਹ ਸਾਰਿਆਂ ਦਾ ਰਿਸ਼ਤਾ ਆਪਸ ਨਾਲ ਇੱਕ ਦੂਜੇ ਨਾਲ ਜੁੜਿਆ ਹੋਇਆ। ਪੰਜਾਬ ਦੀ ਆਰਥਿਕਤਾ ਇੱਕ ਦੂਜੇ ਨਾਲ ਜੁੜੀ ਹੋਈ ਹੈ, ਅਸੀਂ ਇੱਕ ਦੂਜੇ ਤੋਂ ਪ੍ਰਭਾਵਿਤ ਹੁੰਦੇ ਹਾਂ। ਸੋ ਇਸ ਕਰਕੇ ਮੇਰਾ ਕਹਿਣ ਦਾ ਮਤਲਬ ਇਹੀ ਹੈਗਾ ਕਿ ਇਹ ਜਿਹੜਾ ਮੁੱਦਾ ਹੈਗਾ ਗੰਭੀਰ ਮੁੱਦਾ ਹੈਗਾ। ਇਸ ਦੇ ਉੱਤੇ ਸਾਰੇ ਪੰਜਾਬੀ ਨੂੰ, ਰਾਜਨੀਤਿਕ ਪਾਰਟੀ ਨੂੰ ਮੈਂ ਉਚੇਚੇ ਤੌਰ ਤੇ ਬੇਨਤੀ ਕਰਨਾ ਚਾਹੁੰਦਾ, ਇਹ ਮੁੱਦਾ ਰਾਜਨੀਤੀ ਦਾ ਮੁੱਦਾ ਨਹੀਂ ਹੈ, ਪੰਜਾਬ ਦੇ ਹਿੱਤ ਨਾਲ, ਪੰਜਾਬ ਦੇ ਭਵਿੱਖ ਨਾਲ, ਪੰਜਾਬ ਦੇ ਅਰਥਚਾਰੇ ਨਾਲ ਜੁੜਿਆ ਹੋਇਆ ਤੇ ਸਾਰਿਆਂ ਨੂੰ ਮੋਢੇ ਨਾਲ ਮੋਢਾ ਜੋੜ ਕੇ ਬੈਠਣਾ ਚਾਹੀਦਾ ਔਰ ਨਵੇਂ ਸਿਰੋਂ ਜਿਹੜੀ ਹੈ ਉਹ ਉਲੀਕਣੀ ਚਾਹੀਦੀ ਹੈ।
ਆਰਡੀਐਫ ਦਾ ਪੈਸਾ ਰੋਕਿਆ ਹੋਇਆ ਉਹਨਾਂ ਨੇ ਜੀ, ਕਿਉਂਕਿ ਉਧਰੋਂ ਆਪਾਂ ਖਰੜਾ ਵੀ ਰੱਦ ਕਰ ਦਿੱਤਾ ਤੇ ਉਹ ਕੋਰਟ ਦੇ ਵਿੱਚ ਹੁਣ ਸੜਕਾਂ ਦਾ ਕੀ ਹੋਏਗਾ ਜੀ? ਇੰਨਾ ਸਮਾਂ ਹੋ ਗਿਆ ਜਿਹੜਾ ਉਹ ਜਿਹੜੀਆਂ ਦਾ।
ਦੇਖੋ, ਪੰਜਾਬ ਸਰਕਾਰ ਬਿਲਕੁਲ ਕੋਸ਼ਿਸ਼ ਕਰ ਰਹੀ ਹੈ ਵੀ ਕਿਸ ਕਿਸ ਤਰੀਕੇ ਨਾਲ ਸੜਕਾਂ ਜਿਹੜੀਆਂ ਹੈਗੀਆਂ ਉਹ ਠੀਕ ਕਰਵਾਈਆਂ ਜਾਣ। ਅਸੀਂ ਕੋਰਟ ਦੇ ਵਿੱਚ ਗਏ ਹੋਏ ਹਾਂ, ਇਸੇ ਚੀਜ਼ ਦਾ ਅਸੀਂ ਗੱਲ ਕਹਿ ਰਹੇ ਹਾਂ। ਅੱਜ ਤੇ ਅਸੀਂ ਕੋਰਟ ਦੇ ਵਿੱਚ ਇਸ ਕਰਕੇ ਚਲੇ ਗਏ ਕਿ ਸਾਡਾ ਉਹਨਾਂ ਨੇ ਆਰਡੀਐਫ ਰੋਕ ਲਿਆ। ਉਹ ਜਿਹੜੀਆਂ ਖਰੜਾ ਲੈ ਕੇ ਆਏ ਸੀ, ਖਰੜਾ ਤਾਂ ਬੇਸਿਕਲੀ ਖਤਮ ਕਰਨ ਵਾਲੀ ਗੱਲ ਹੀ ਹੈਗੀ ਹੈ, ਠੀਕ ਹੈ ਨਾ? ਮਾਰਕੀਟ ਫੀਸ, ਮੰਡੀ ਫੀਸ ਸਭ ਖਤਮ ਕਰਨ ਵਾਲੀ ਗੱਲ ਹੈਗੀ ਹੈ। ਔਰ ਇਹ ਬੇਸਿਕਲੀ ਉਹੀ ਤਿੰਨ ਕਾਲੇ ਕਾਨੂੰਨ ਜਿਨ੍ਹਾਂ ਦੇ ਵਾਸਤੇ 750 ਤੋਂ ਵੱਧ ਕਿਸਾਨਾਂ ਨੇ ਸ਼ਹਾਦਤ ਦਿੱਤੀ ਸੀ, ਉਹਨਾਂ ਨੂੰ ਬੈਕਡੋਰ ਤੋਂ ਲਾਗੂ ਕਰਨ ਦੀ ਗੱਲ ਹੈਗੀ ਹੈ, ਠੀਕ ਹੈ ਕਿ ਨਹੀਂ? ਮਤਲਬ ਇਹ ਨਹੀਂ ਹੈ ਕਿ ਜਿਹੜੀ ਮੋਦੀ ਦੀ ਸਰਕਾਰ ਹੈ ਉਹ ਸਿਰਫ ਕਿਸਾਨਾਂ ਨੂੰ ਪਰੇਸ਼ਾਨ ਕਰ ਰਹੀ ਹੈ, ਇਨਡਾਇਰੈਕਟਲੀ ਮਜ਼ਦੂਰਾਂ ਨੂੰ ਵੀ ਪਰੇਸ਼ਾਨ ਕਰ ਰਹੀ ਹੈ, ਆੜ੍ਹਤੀਆਂ ਨੂੰ ਪਰੇਸ਼ਾਨ ਕਰ ਰਹੀ ਹੈ, ਸ਼ੈਲਰ ਮਾਲਕਾਂ ਨੂੰ ਪਰੇਸ਼ਾਨ ਕਰ ਰਹੀ ਹੈ। ਹਾਲੇ ਤੱਕ ਵੀ ਜਿਹੜਾ ਐਫਸੀਆਈ ਨੇ ਜਿਹੜੇ ਚਾਵਲ ਚੁੱਕਣੇ ਸ਼ੁਰੂ ਨਹੀਂ ਕੀਤੇ, ਨਵਾਂ ਯਾਨੀ ਕਿ ਸੀਜ਼ਨ ਆਉਣ ਵਾਲਾ ਵੀ ਹੋ ਗਿਆ। ਸੋ ਮੈਂ ਇਸੇ ਕਰਕੇ ਕਹਿੰਦਾ ਵੀ ਮੁੱਦਾ ਜਿਹੜਾ ਸੰਘਰਸ਼ ਸਭ ਦਾ ਸਾਂਝਾ ਹੈਗਾ।
ਖੇਤੀਬਾੜੀ ਮੰਤਰੀ ਨੇ ਵਿਧਾਨ ਸਭਾ 'ਚ ਬਿਆਨ ਦਿੱਤਾ ਵੀ 1800 ਕਰੋੜ ਰੁਪਏ ਦਾ ਜਿਹੜਾ ਹੈਗਾ ਅਸੀਂ ਨਬਾਰਡ ਤੋਂ ਲੈ ਰਹੇ ਹਾਂ। ਉਹ ਰੋਡ ਜਿਹੜੀਆਂ ਮੰਡੀ ਬੋਰਡ ਦੀਆਂ ਬਣਾਈਆਂ ਜਾਣਗੀਆਂ।
ਨੈਚੁਰਲੀ ਜੀ, ਆਫ ਕੋਰਸ, ਜਿਹੜਾ ਹੈਗਾ ਨਬਾਰਡ ਤੋਂ ਪੈਸਾ ਲੈ ਕੇ, ਜਿਹੜਾ ਹੁਣ ਮੈਨੂੰ ਐਗਜ਼ੈਕਟ ਉਸ ਦਾ ਨਹੀਂ ਪਤਾ ਹੈਗਾ, ਪਰ ਡੈਫੀਨਿਟਲੀ ਹੈ ਉਹ ਸੜਕਾਂ ਦਾ ਯਾਨੀ ਕਿ ਮੁਰੰਮਤ ਕਰਾਉਣ ਵਾਸਤੇ ਜਾਂ ਰਿਪੇਅਰ ਕਰਾਉਣ ਵਾਸਤੇ ਅਰੇਂਜਮੈਂਟ ਕੀਤਾ ਜਾ ਰਿਹਾ।
ਇੱਕ ਲੁਧਿਆਣਾ ਪੱਛਮੀ ਦੇ ਵਿੱਚ ਜਿਹੜਾ ਤੁਸੀਂ ਕੈਂਡੀਡੇਟ ਉਤਾਰੇ ਹੋ, ਉਸ ਨੂੰ ਲੈ ਕੇ ਅਕਾਲੀ ਦਲ ਸਵਾਲ ਕਰ ਰਿਹਾ, ਕਹਿੰਦੇ।